Hallelujah, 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 hallelujah. ਸੋ ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਇੱਕ ਸ਼ਰਾਰਤੀ ਅਨਸਰ ਜੋ ਸਾਡੀ ਪਵਿੱਤਰ ਬਾਈਬਲ ਦੀ ਬੇਅਦਬੀ ਕਰ ਰਿਹਾ ਸੀ ਔਰ ਜਿਨੇ ਸਾਡੀ ਪਵਿੱਤਰ ਬਾਈਬਲ ਦੇ ਅੰਗਾਂ ਨੂੰ ਫਾੜਿਆ ਔਰ ਸਾਡੇ ਲੋਕਾਂ ਨਾਲ ਗਾਲੀ ਗਲੋਚ ਕੀਤੀ, ਜਿਹਦੀ ਕੰਪਲੇਂਟ ਲੈ ਕੇ ਅਸੀਂ ਸਮੁੱਚਾ ਮਸੀਹ ਭਾਈਚਾਰਾ ਔਰ ਮੇਰੇ ਨਾਲ ਜਲੰਧਰ ਦੀਆਂ ਵੱਖ-ਵੱਖ ਜਥੇਬੰਦੀਆਂ, ਪੀਟਰ ਮਸੀਹ ਬੁਲੰਦਪੁਰੀਆ ਜੀ, ਮੇਰੇ ਨਾਲ ਸਾਡੇ ਸੀਨੀਅਰ ਲੀਡਰ ਹਮੀਦ ਮਸੀਹ ਜੀ, ਵਿੱਕੀ ਗੋਲਡ ਜੀ, ਸੂਰਜ ਘਾਰੂ ਜੀ, ਸੂਰਜ ਜੀ, ਚੇਤਨ ਜੀ, ਅਸੀਂ ਸਾਰੇ ਪੂਰੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ ਕੱਲ ਸੀਪੀ ਸਾਹਿਬ ਕੋਲ ਗਏ ਸਾਂ। ਉਹਨਾਂ ਨੇ ਇਸ ਗੱਲ ਤੇ ਸਖਤ ਨੋਟਿਸ ਲੈਂਦੇ ਹੋਏ ਸਾਨੂੰ ਆਪਣੇ ਘਰ ਬੁਲਾਇਆ। ਸੋ ਅਸੀਂ ਧੰਨਵਾਦ ਕਰਦੇ ਹਾਂ ਜਲੰਧਰ ਪੁਲਿਸ ਕਮਿਸ਼ਨਰ ਸਪਨ ਸ਼ਰਮਾ ਜੀ ਦਾ ਔਰ ਪੂਰੇ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਸਾਡੀ ਮਦਦ ਕੀਤੀ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਸ਼ਾਮ ਤੱਕ ਪਰਚਾ ਜਿਹੜਾ ਦਰਜ ਹੋ ਜਾਏਗਾ। ਔਰ ਅੱਜ ਉਹ ਪਰਚਾ ਜਿਹੜਾ ਵਾ ਦਰਜ ਹੋ ਚੁੱਕਾ। ਜਿੱਦਾਂ ਪਹਿਲਾਂ ਆਈਪੀਸੀ ਦੀ ਧਾਰਾ ਦੇ ਅਧੀਨ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੁੰਦਾ ਸੀ, ਹੁਣ ਬੀਐਨਐਸ ਦੀ ਧਾਰਾ ਦੇ ਅਧੀਨ ਦੋ ਸੌ ਨੜਿੰਨਵੇਂ ਦਾ ਪਰਚਾ ਦਰਜ ਉਹਨਾਂ ਨੇ ਕੀਤਾ ਔਰ ਵੱਖ-ਵੱਖ ਧਾਰਾਵਾਂ ਲਵਾਈਆਂ ਵਾ ਔਰ ਪਰਚੇ ਦਾ ਨੰਬਰ ਇੱਕ ਸੌ ਇੱਕੀ ਨੰਬਰ ਹੈਗਾ। ਔਰ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਔਰ ਵਾਅਦਾ ਕੀਤਾ ਵੀ ਬਹੁਤ ਜਲਦ ਉਹ ਬੰਦੇ ਨੂੰ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਗ੍ਰਿਫਤਾਰ ਵੀ ਕਰ ਲਾਂਗੇ। ਔਰ ਮੈਂ ਦੱਸਣਾ ਚਾਹੁੰਦਾ ਵੀ ਪੂਰਾ ਮਸੀਹ ਭਾਈਚਾਰਾ ਇਕਜੁੱਟ ਆ। ਅਸੀਂ ਸਾਰੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਪਰਮੇਸ਼ਵਰ ਦੇ ਦਾਸਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵਚਨਬੱਧ ਆ ਆਪਣੇ ਪੂਰੇ ਸਮੁੱਚੇ ਮਸੀਹ ਭਾਈਚਾਰੇ ਦੇ ਨਾਲ। ਜਿੱਥੇ ਕਿਤੇ ਕੋਈ ਵੀ ਬੰਦਾ, ਕੋਈ ਵੀ ਸ਼ਰਾਰਤੀ ਅਨਸਰ ਸਾਡੇ ਮਸੀਹ ਭਾਈਚਾਰੇ ਦੇ ਨਾਲ ਧੱਕਾ ਕਰੇਗਾ, ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ, ਹੁਣ ਬਖਸ਼ਿਆ ਨਹੀਂ ਜਾਏਗਾ। ਔਰ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫੇਰ ਪਰਮੇਸ਼ਵਰ ਦਾ ਧੰਨਵਾਦ ਕਰਦਾ ਵੀ ਪਰਮੇਸ਼ਵਰ ਨੇ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਆ ਔਰ ਵਿਰੋਧੀਆਂ ਨੂੰ ਇੱਕ ਕਰਾਰਾ ਜਵਾਬ ਦਿੱਤਾ। ਮੈਂ ਧੰਨਵਾਦ ਕਰਦਾ ਪਰਮੇਸ਼ਵਰ ਦਾ, ਸਮੁੱਚੇ ਲੀਡਰਸ਼ਿਪ ਦਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਧੰਨਵਾਦ।